ਸਾਨੂੰ ਆਪਣਾ ਜੀਵਨ ਉੱਚਾ ਤੇ ਸੁੱਚਾ ਤਾਂ ਕਰਨਾ ਹੀ ਪੈਣਾ। ਇੱਕ ਪਾਸੇ ਅਸੀਂ ਕੌੜੇ ਬੋਲ ਬੋਲੀਏ, ਦੂਜੇ ਪਾਸੇ ਅਸੀਂ ਇਹ ਐਕਸਪੈਕਟ ਕਰੀਏ, ਉਮੀਦ ਰੱਖੀਏ ਵਾਹਿਗੁਰੂ ਜੀ ਦੇ ਕੋਲੋਂ ਕਿ ਸਾਡੇ ਉੱਤੇ ਅਪਾਰ ਕਿਰਪਾ ਬਣੀ ਰਵੇ, ਫਿਰ ਮਾਲਕ ਸਾਨੂੰ ਕਿਵੇਂ ਪਿਆਰ ਕਰਨਗੇ? ਸਵੇਰ ਨੂੰ ਉੱਠੇ, ਉੱਠਦੇ ਸਾਰ ਹੀ ਆਪਾਂ ਆਪਣੇ ਮਨ ਦੇ ਵਿੱਚ ਕਿਹੋ ਜਿਹੇ ਵਿਚਾਰ ਲੈਂਦੇ ਹਾਂ? ਸਾਰਾ ਦਿਨ ਆਪਾਂ ਨਿੰਦਿਆ ਚੁਗਲੀ ਤੇ ਕੱਢਦੇ ਹਾਂ, ਦੂਸਰਿਆਂ ਨੂੰ ਮਾੜਾ ਬੋਲਦੇ ਹਾਂ, ਉਹਨਾਂ ਦਾ ਹੱਕ ਮਾਰਦੇ ਹਾਂ। ਸੱਚ ਬੋਲਣ ਦੀ ਬਜਾਏ ਅਸੀਂ ਝੂਠ ਦਾ ਸਹਾਰਾ ਲੈਂਦੇ ਹਾਂ। ਇੰਨੇ ਆਪਣੇ ਮਨ ਦੇ ਵਿੱਚ ਵਿਚਾਰ ਲੈ ਕੇ ਅਸੀਂ ਮਾਲਕ ਨੂੰ ਸ਼ਾਇਦ ਪਾਗਲ ਸਮਝਦੇ ਹਾਂ ਕਿ ਉਹ ਸਾਡੀਆਂ ਗੱਲਾਂ ਦੇ ਵਿੱਚ ਆ ਜਾਵੇਗਾ। ਅਸੀਂ ਇੱਥੇ ਕੀ ਕਰਦੇ ਹਾਂ? ਚਤੁਰਾਈ ਮਾਰਦੇ ਹਾਂ। ਪਰ ਗੁਰਬਾਣੀ ਵਿੱਚ ਦੱਸਿਆ ਕਿ ਉਹੀ ਸਭ ਤੋਂ ਜ਼ਿਆਦਾ ਚਤੁਰ ਤੇ ਚਲਾਕ ਹੈ। ਹੁਣ ਜੇ ਅਸੀਂ ਸਿਮਰਨ ਕਰਨ ਸਮੇਂ ਮਾਲਕ ਨੂੰ ਪਿਆਰ ਦੇ ਨਾਲ ਆਵਾਜ਼ ਮਾਰਾਂਗੇ, ਵਾਹਿਗੁਰੂ, ਵਾਹਿਗੁਰੂ, ਫੇਰ ਹੀ ਤਾਂ ਸਾਡੇ ਵੱਲ ਉਹ ਪਿੱਛੇ ਮੁੜ ਕੇ ਵੇਖੇਗਾ। ਆਪਾਂ ਜਦੋਂ ਕਿਸੇ ਨੂੰ ਪਿਆਰ ਨਾਲ ਆਵਾਜ਼ ਮਾਰੀਏ ਤਾਂ ਉਹ ਪਿੱਛੇ ਮੁੜ ਕੇ ਜ਼ਰੂਰ ਵੇਖਦਾ, ਤੇ ਜੇ ਆਪਾਂ ਜਾਂਦੇ ਹੋਏ ਕਿਸੇ ਰਾਹੀ ਨੂੰ ਉੱਚੀ ਉੱਚੀ ਗਾਲਾਂ ਕੱਢੀਏ ਤਾਂ ਉਹ ਭਾਈ ਅਗਲਾ ਪਿੱਛੇ ਮੁੜ ਕੇ ਵੀ ਨਹੀਂ ਵੇਖਦਾ। ਨਾਲੇ ਜਦੋਂ ਅਸੀਂ ਇੰਜ ਪਿਆਰ ਦੇ ਨਾਲ ਸਿਮਰਨ ਕਰਦੇ ਹਾਂ ਨਾ, ਫਿਰ ਸਾਨੂੰ ਆਪਣੇ ਆਪ ਨੂੰ ਵੀ ਰਸ ਆਉਂਦਾ ਆ, ਮਨ ਸਾਡਾ ਟਿਕ ਜਾਂਦਾ, ਤੇ ਟਿਕਿਆ ਹੋਇਆ ਮਨ ਹੀ ਅਨਹਦ ਸ਼ਬਦਾਂ ਨੂੰ ਸੁਣ ਸਕਦਾ। ਫੇਰ ਹੀ ਪਤਾ ਚੱਲੂਗਾ ਕਿ ਸਾਡੇ ਇਸ ਦੇਹੀ ਦੇ ਅੰਦਰ ਮਾਲਕ ਨੇ ਨਾਮ ਰੱਖਿਆ ਆ ਤੇ ਅਸੀਂ ਉਸ ਨਾਮ ਨੂੰ ਸੁਣਨਾ ਆ। ਜਦ ਤੱਕ ਅਸੀਂ ਵਾਹਿਗੁਰੂ ਜੀ ਦੇ ਮੁਖ ਦੀ ਆਵਾਜ਼ ਨੂੰ ਸੁਣਿਆ ਹੀ ਨਹੀਂ, ਅਸੀਂ ਭਗਤੀ ਕਿਵੇਂ ਕਰਾਂਗੇ? ਕਿਵੇਂ ਸਾਨੂੰ ਉਹ ਨਾਮ ਦਾ ਸਹਾਰਾ ਮਿਲੇਗਾ? ਅਸੀਂ ਮਾਇਆ ਨੂੰ ਹੀ ਇੱਕ ਸਹਾਰਾ ਮੰਨੀ ਬੈਠੇ ਹਾਂ। ਆਪਣੇ ਹੀ ਮਨ ਦੇ ਵਿੱਚ ਕਈ ਤਰ੍ਹਾਂ ਦੇ ਫੁਰਨੇ ਲੈ ਲੈਂਦੇ ਹਾਂ। ਸਾਰਾ ਦਿਨ ਆਪਾਂ ਕਿਹੋ ਜਿਹੇ ਵਿਚਾਰ ਲੈਂਦੇ ਹਾਂ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਗੁਰਦੁਆਰੇ ਜਾ ਕੇ ਆਪਾਂ ਸੱਚੇ ਤੇ ਸੁੱਚੇ ਹੋ ਜਾਂਦੇ ਹਾਂ। ਅਸੀਂ ਗੁਰੂ ਸਾਹਿਬ ਜੀ ਨੂੰ ਵੀ ਲੱਗਦਾ ਪਾਗਲ ਹੀ ਸਮਝਦੇ ਹਾਂ ਕਿ ਉਹਨਾਂ ਨੇ ਸਾਡੀ ਚਤੁਰਾਈ ਦੇ ਹੇਠਾਂ ਆ ਜਾਣਾ, ਜਦ ਕਿ ਮਾਲਕ ਤਾਂ ਹਰ ਸਮੇਂ ਸਾਡੇ ਸਾਹਮਣੇ ਨੇ ਤੇ ਹਰ ਸਮੇਂ ਸਾਨੂੰ ਵੇਖਦੇ ਪਏ ਨੇ। ਇਹ ਬੰਦਾ ਕੀ ਕਰਦਾ ਪਿਆ ਹੈ, ਹੁਣ ਇਹਦੇ ਚਿੱਤ ਦੇ ਵਿੱਚ ਕਿਹੜੇ ਵਿਚਾਰ ਚੱਲਦੇ ਆ, ਇਹਨੇ ਕਿਸੇ ਦੂਸਰੇ ਦੀ ਨਿੰਦਿਆ ਕਿੰਨੀ ਕੀਤੀ ਆ, ਇਹਨੇ ਮੇਰਾ ਨਾਮ ਕਿੰਨਾ ਜਪਿਆ, ਇਹਨੇ ਮੇਰਾ ਨਾਮ ਕਿੰਨਾ ਸੁਣਿਆ। ਹੁਣ ਗੁਰਬਾਣੀ ਤਾਂ ਸਾਨੂੰ ਇੰਜ ਸਮਝਾਉਂਦੀ ਆ ਕਿ ਮਾਲਕ ਵਾਹਿਗੁਰੂ ਜੀ ਤਾਂ ਸਾਡੇ ਕੋਲੋਂ ਸਿਰਫ ਪਿਆਰ ਚਾਹੁੰਦੇ ਆ।
ਜਿਨ੍ਹਾਂ ਨੇ ਸੁੱਚਾ ਪਿਆਰ ਕੀਤਾ ਉਸ ਮਾਲਕ ਨੂੰ, ਮਾਲਕ ਨੇ ਉਹਨਾਂ ਨੂੰ ਆ ਕੇ ਦਰਸ਼ਨ ਦਿੱਤੇ ਨੇ, ਉਹਨਾਂ ਦੇ ਨਾਲ ਆ ਕੇ ਵਿਚਾਰਾਂ ਕੀਤੀਆਂ ਨੇ, ਉਹਨਾਂ ਦੇ ਨਾਲ ਆ ਕੇ ਗੱਲਾਂ ਕੀਤੀਆਂ ਨੇ, ਉਹਨਾਂ ਦੇ ਨਾਲ ਆ ਕੇ ਅੰਗ ਸੰਗ ਸਹਾਈ ਹੋਏ ਨੇ, ਉਹਨਾਂ ਦੇ ਸਾਰੇ ਕਾਰਜ ਸਵਾਰੇ ਨੇ। ਹੁਣ ਆਪਾਂ ਵੀ ਮਾਲਕ ਵਾਹਿਗੁਰੂ ਨੂੰ ਬੇਨਤੀ ਕਰੀਏ ਕਿ ਵਾਹਿਗੁਰੂ ਜੀ, ਅਸੀਂ ਵੀ ਆਪਣੀ ਰਸਨਾ ਤੋਂ ਬੜੇ ਹੀ ਪਿਆਰ ਦੇ ਨਾਲ ਸਿਮਰਨ ਕਰਨਾ ਚਾਹੁੰਦੇ ਹਾਂ, ਸਾਨੂੰ ਵੀ ਆ ਕੇ ਦਰਸ਼ਨ ਦਿਓ, ਸਾਡੇ ਤੇ ਵੀ ਕਿਰਪਾ ਕਰੋ। ਤੇ ਆਓ ਆਪਾਂ 1 ਮਿੰਟ ਵਾਸਤੇ ਉਸ ਮਾਲਕ ਨੂੰ ਪਿਆਰ ਦੇ ਨਾਲ ਆਵਾਜ਼ਾਂ ਮਾਰੀਏ, ਤਾਂ ਜੋ ਸਾਨੂੰ ਵੀ ਉਸ ਮਾਲਕ ਵਾਹਿਗੁਰੂ ਦੇ ਦਰਸ਼ਨ ਹੋ ਜਾਣ। ਨੇਤਰ ਬੰਦ ਕਰਕੇ ਸਾਹਮਣੇ ਵੇਖਣਾ ਹੈ, ਰਸਨਾ ਤੋਂ ਬੋਲਣਾ ਹੈ, ਕੰਨਾਂ ਤੋਂ ਸੁਣਨਾ ਹੈ, ਸਰੀਰ ਨੂੰ ਹਿਲਾਉਣਾ ਨਹੀਂ ਹੈ। ਇਹ ਸਿਮਰਨ ਕਰਨ ਦਾ ਪਹਿਲਾ ਅਸੂਲ ਹੈ। ਜੋ ਰਸਨਾ ਦੇ ਵਿੱਚੋਂ ਆਵਾਜ਼ ਨਿਕਲਦੀ ਹੈ, ਉਸ ਨੂੰ ਪਿਆਰ ਦੇ ਨਾਲ ਸੁਣਨਾ ਹੈ। ਹਾਂਜੀ, ਕਰੋ ਸ਼ੁਰੂ ਜੀ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸੰਸਾਰ ਦੇ ਵਿੱਚ ਵੀ ਸਭ ਜੀਵ ਇਹੀ ਚਾਹੁੰਦੇ ਆ ਕਿ ਸਾਨੂੰ ਪਿਆਰ ਮਿਲੇ, ਤੇ ਮਾਲਕ ਵੀ ਇਹੀ ਚਾਹੁੰਦੇ ਆ। ਪਰ ਅਸੀਂ ਸੰਸਾਰ ਨੂੰ ਪਿਆਰ ਦੇਣ ਵਾਸਤੇ ਹਰ ਇੱਕ ਉਪਰਾਲਾ ਕਰ ਲੈਂਦੇ ਆ, ਸਾਡੇ ਕੋਲੋਂ ਮਾਲਕ ਨੂੰ ਪਿਆਰ ਨਹੀਂ ਕਰਿਆ ਜਾਂਦਾ। ਸਾਡਾ ਮਾਲਕ ਦੇ ਨਾਲ ਪਿਆਰ ਪੈ ਗਿਆ, ਇਹਦੀ ਕੀ ਨਿਸ਼ਾਨੀ ਹੈ? ਸਾਡੀ ਰਸਨਾ ਦੇ ਉੱਤੋਂ ਹਰ ਸਮੇਂ ਵਾਹਿਗੁਰੂ ਵਾਹਿਗੁਰੂ ਨਿਕਲੇਗਾ। ਜਿੱਥੇ ਮਰਜ਼ੀ ਅਸੀਂ ਹੋਵਾਂਗੇ ਤਾਂ ਸਾਡੇ ਚਿੱਤ ਦੇ ਵਿੱਚ, ਮਨ ਦੇ ਵਿੱਚ ਉਸ ਮਾਲਕ ਦੀ ਯਾਦ ਵਸੇਗੀ। ਇਸ ਦਾ ਮਤਲਬ ਸਾਡਾ ਮਾਲਕ ਦੇ ਨਾਲ ਪਿਆਰ ਪੈ ਗਿਆ। ਤੇ ਜੋ ਜੀਵ ਸੰਸਾਰ ਦੇ ਵਿੱਚ ਸੁਬਾਹ ਆ ਕੇ ਸ਼ਾਮ ਨੂੰ ਮਾਲਕ ਨੂੰ ਬਿਨਾਂ ਯਾਦ ਕੀਤੇ ਚਲਾ ਜਾਂਦਾ, ਉਸ ਨੂੰ ਕਰਤਾਰ ਨਹੀਂ ਯਾਦ, ਉਸ ਨੂੰ ਸੰਸਾਰ ਯਾਦ ਹੈ। ਤੇ ਗੁਰੂ ਜੀ ਕਹਿੰਦੇ, ਅਜਿਹੇ ਜੀਵਾਂ ਨੂੰ ਅੱਗੇ ਦੀ ਅੱਗੇ ਜੂਨਾਂ ਵਿੱਚ ਜਾਣਾ ਪੈਂਦਾ, ਜਮਾਂ ਦੀ ਮਾਰ ਖਾਣੀ ਪੈਂਦੀ ਆ, ਕਿਉਂਕਿ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਉਸ ਮਾਲਕ ਦੀ ਮੁਖ ਦੀ ਆਵਾਜ਼ ਨੂੰ ਪਹਿਚਾਣਿਆ ਨਹੀਂ। ਸੰਸਾਰ ਦੇ ਵਿੱਚ ਪਿਆਰ ਕਰਨਾ ਸਾਨੂੰ ਸਾਡੇ ਮਾਂ-ਬਾਪ, ਭੈਣਾਂ ਭਾਈਆਂ ਨੇ, ਦੋਸਤਾਂ ਮਿੱਤਰਾਂ ਨੇ, ਰਿਸ਼ਤੇਦਾਰਾਂ ਨੇ ਸਿਖਾ ਦਿੱਤਾ। ਬਹੁਤ ਸਾਨੂੰ ਲੈਕਚਰ ਸੁਣਨ ਨੂੰ ਮਿਲਦੇ ਆ ਕਿ ਇੱਦਾਂ ਪਿਆਰ ਕਰਨਾ ਆ, ਪਰ ਮਾਲਕ ਦੇ ਨਾਲ ਪਿਆਰ ਅਸੀਂ ਕਿਵੇਂ ਪਾਉਣਾ ਆ, ਕਿਵੇਂ ਅਸੀਂ ਆਪਣੇ ਹੱਡ ਹੱਡ ਦੇ ਵਿੱਚ, ਰੋਮ ਰੋਮ ਦੇ ਵਿੱਚ, ਮਨ ਦੇ ਹਿਰਦੇ ਦੇ ਵਿੱਚ ਉਸ ਮਾਲਕ ਨੂੰ ਵਸਾਉਣਾ, ਸਾਨੂੰ ਕਿਸੇ ਨੇ ਨਹੀਂ ਦੱਸਿਆ। ਤੇ ਹੁਣ ਜਦੋਂ ਆਪਾਂ ਸਾਰਿਆਂ ਨੂੰ ਸੋਝੀ ਪਈ ਆ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਹੀ ਬੱਚਿਆਂ ਨੂੰ ਇਹ ਸਮਝਾਉਂਦੇ ਆ ਕਿ ਆਪਣੇ ਜੀਵਨ ਦੇ ਦੌਰਾਨ ਜਿਹੋ ਜਿਹਾ ਪਿਆਰ ਤੁਸੀਂ ਆਪਣੇ ਘਰਦਿਆਂ ਨੂੰ ਕਰਦੇ ਹੋ, ਚੀਜ਼ਾਂ ਵਸਤੂਆਂ ਨੂੰ ਕਰਦੇ ਹੋ, ਇੱਕ ਯਾਦ ਮਨ ਦੇ ਕੋਨੇ ਦੇ ਵਿੱਚ ਉਸ ਮਾਲਕ ਨੂੰ ਵੀ ਵਸਾ ਲਓ, ਜੋ ਤੁਹਾਨੂੰ ਸਵਾਸ ਦੇ ਕੇ ਜਿਉਂਦਾ ਰੱਖਦਾ, ਜੋ ਤੁਹਾਡੀ ਪਲ ਪਲ ਰੱਖਿਆ ਕਰਦਾ ਹੈ। ਤੇ ਜੇ ਅਸੀਂ ਚਾਹੁੰਦੇ ਆ ਕਿ ਹਰ ਸਮੇਂ ਮਾਲਕ ਸਾਡੀ ਰੱਖਿਆ ਕਰੇ, ਤਾਂ ਸਾਨੂੰ ਪਲ ਪਲ ਦੇ ਵਿੱਚ ਉਸ ਮਾਲਕ ਨੂੰ ਯਾਦ ਕਰਨਾ ਪੈਣਾ। ਇੱਕ ਉਹ ਸ਼ਬਦ ਵੀ ਆ, ਸ਼ਾਇਦ ਗਾਣਾ ਆ, ਪਲ ਪਲ ਯਾਦ ਕਰਾਂ ਮੈਂ ਤੈਨੂੰ, ਹੋਰ ਨਾ ਦਿਸੇ ਸਹਾਰਾ ਮੈਨੂੰ। ਲਿਖਣ ਵਾਲੇ ਨੇ ਬਹੁਤ ਸੋਹਣੀ ਗੱਲ ਲਿਖੀ ਆ, ਪਰ ਜੇ ਅਸੀਂ ਅਮਲ ਕਰ ਦਈਏ। ਜਦ ਤੱਕ ਅਸੀਂ ਅਮਲ ਨਹੀਂ ਕਰਦੇ ਕਿਸੇ ਵੀ ਵਿਚਾਰ ਦੇ ਉੱਤੇ, ਪ੍ਰੈਕਟਿਸ ਨਹੀਂ ਕਰਦੇ, ਪ੍ਰੈਕਟੀਕਲ ਨਹੀਂ ਕਰਦੇ, ਉਦੋਂ ਤੱਕ ਸਾਨੂੰ ਖੁਦ ਨੂੰ ਪਤਾ ਨਹੀਂ ਲੱਗਣਾ ਕਿ ਇਹ ਕੀ ਖੇਡ ਚੱਲਦਾ ਪਿਆ, ਕਿਵੇਂ ਮਾਲਕ ਨਾਲ ਪਿਆਰ ਕਰਨਾ। ਅੱਜ ਤੱਕ ਅਸੀਂ ਆਪਣੀ ਰਸਨਾ, ਨੇਤਰ ਤੇ ਕੰਨ ਸੰਸਾਰ ਵਾਸਤੇ ਹੀ ਵਰਤੇ ਆ। ਕਦੀ ਮਾਲਕ ਵਾਸਤੇ ਵਰਤ ਕੇ ਦੇਖੀਏ, ਆਨੰਦ ਰਸ ਦੇਖੋ ਕਿੰਨਾ ਬਣਦਾ। ਇਹ ਜਿਹੜੀ ਰਸਨਾ ਹੁਣ ਚੱਪੜ ਚੱਪੜ ਬੋਲਦੀ ਆ ਨਾ, ਮੂੰਹ ਦੇ ਉੱਤੇ ਟੇਪ ਲੱਗ ਜਾਂਦੀ ਆ, ਫਾਲਤੂ ਬੋਲਣ ਨੂੰ ਚਿੱਤ ਹੀ ਨਹੀਂ ਕਰਦਾ। ਕਈ ਜੀਵ ਸੁਬਾਹ ਉੱਠ ਕੇ ਰਾਤਾਂ ਤੱਕ ਜਿਉਂ ਬੋਲਦੇ ਆ, ਜਿਉਂ ਬੋਲਦੇ ਆ, ਪਤਾ ਨਹੀਂ ਉਹ ਕਿਹੜੀਆਂ ਸੰਸਾਰ ਦੀਆਂ ਵਿਚਾਰਾਂ ਕਰਦੇ ਰਹਿੰਦੇ ਆ ਕਿ ਉਹਨਾਂ ਦਾ ਦਿਲ ਹੀ ਨਹੀਂ ਭਰਦਾ। ਅਸਲ ਵਿੱਚ ਗੁਰੂ ਜੀ ਕਹਿੰਦੇ ਕਿ ਮਨ ਕੋਈ ਫੁਰਨਾ ਨਹੀਂ ਲੈਂਦਾ, ਮਨ ਨੂੰ ਫੁਰਨਾ ਦਿੱਤਾ ਜਾਂਦਾ ਪੰਜਾਂ ਦੁਆਰਾ। ਹੁਣ ਤੁਸੀਂ ਆਪ ਵੀ ਵੇਖ ਸਕਦੇ ਆ ਕਿ ਕਿਹੜਾ ਜੀਵ ਕਿੰਨਾ ਇਹਨਾਂ ਪੰਜਾਂ ਦੇ ਜਾਲ ਦੇ ਵਿੱਚ ਫਸਿਆ। ਜੋ ਜੀਵ ਸੰਸਾਰ ਦੀਆਂ ਵਿਚਾਰਾਂ ਕਰੀ ਜਾਂਦਾ, ਕਰੀ ਜਾਂਦਾ, ਬੋਲੀ ਹੀ ਜਾਂਦਾ, ਸਮਝੋ ਉਸ ਨੂੰ ਪੰਜ ਦੂਤਾਂ ਨੇ ਚੰਗੀ ਤਰ੍ਹਾਂ ਜਾਲ ਦੇ ਵਿੱਚ ਫਸਾਇਆ ਆ। ਮਾਇਆ ਦੀ ਇੱਕ ਜੋ ਸ਼ਰਾਬ ਹੈ, ਜੋ ਨਸ਼ਾ ਆ, ਉਹ ਚੰਗੀ ਤਰ੍ਹਾਂ ਪਿਆ ਕੇ ਉਹਨੂੰ ਨਸ਼ੇ ਦੇ ਵਿੱਚ ਤੁੰਨ ਕੀਤਾ ਆ। ਮਹਾਰਾਜ ਕਹਿੰਦੇ ਅਜਿਹੇ ਜੀਵ ਨਾਸਤਿਕ ਹੁੰਦੇ ਆ, ਮਨਮੁਖ ਹੁੰਦੇ ਆ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਕਿਹੋ ਜਿਹੇ ਵਿਚਾਰ ਲੈਣੇ ਆ ਤੇ ਕਿਹੋ ਜਿਹੇ ਨਹੀਂ ਲੈਣੇ। ਆਓ ਆਪਾਂ ਮਾਲਕ ਨੂੰ ਇਹੀ ਬੇਨਤੀ ਕਰੀਏ ਕਿ ਹੇ ਸੱਚੇ ਪਾਤਸ਼ਾਹ, ਸਾਨੂੰ ਵੀ ਆਪਣੇ ਮੁਖ ਦੀ ਆਵਾਜ਼ ਸੁਣਾਓ ਜਿੱਥੋਂ ਅਨੰਤ ਸੁੱਖ ਮਿਲਦਾ ਹੈ। ਜਦੋਂ ਵੀ ਆਪਾਂ ਧਿਆਨ ਦੇ ਵਿੱਚ ਬੈਠਣਾ ਹੈ ਤਾਂ ਮਾਲਕ ਨੂੰ ਇਸ ਤਰੀਕੇ ਬਿਨਾਂ ਬੋਲਿਆਂ ਹੀ ਸੁਰਤੀ ਦੇ ਨਾਲ ਬੇਨਤੀ ਕਰਨੀ ਹੈ। ਮਾਲਕ ਬਹੁਤ ਜਲਦੀ ਸੁਣਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।